ਬਿਆਸ ਦਰਿਆ ਦੇ ਵਿੱਚ ਲਗਾਤਾਰ ਵੱਧ ਰਿਹਾ ਪਾਣੀ ਲੋਕਾਂ ਲਈ ਪਰੇਸ਼ਾਨੀ ਦਾ ਕਾਰਨ ਬਣਦਾ ਜਾ ਰਿਹਾ ਹੈ, ਜਿੱਥੇ ਕਿ ਬਿਆਸ ਦਰਿਆ ਦੇ ਕੰਢੇ ਤੇ ਪੈਂਦੇ ਪਿੰਡ ਅਬਦੁੱਲਾਪੁਰਾ ਦੇ ਵਿੱਚ ਕੁਝ ਬਾਹਰਲੇ ਵੱਖ-ਵੱਖ ਖੇਤਰਾਂ ਤੋਂ ਆਏ ਲੋਕ ਆਪਣੇ ਰਿਸ਼ਤੇਦਾਰਾਂ ਨੂੰ ਰੱਖੜੀ ਬੰਨ੍ਹਣ ਵਾਸਤੇ ਪਿੰਡ ਅਬਦੁੱਲਾਪੁਰ ਦੇ ਵਿੱਚ ਆਏ ਸਨ, ਪਰ ਜਦੋਂ ਬਿਆਸ ਦਰਿਆ ਦੇ ਵਿੱਚ ਆਏ ਪਾਣੀ ਕਾਰਨ ਲੋਕ ਪਿੰਡ ਵਿੱਚ ਹੀ ਘਿਰੇ ਹੋਏ ਨਜ਼ਰ ਆਏ, ਜਿੱਥੇ ਕਿ ਪਿੰਡ ਵਾਸੀਆਂ ਵੱਲੋਂ ਆਪਣੀ ਹਿੰਮਤ ਦੇ ਨਾਲ ਟਰੈਕਟਰ ਟਰਾਲੀ ਦੇ ਨਾਲ ਰਿਸ਼ਤੇਦਾਰਾਂ ਨੂੰ ਉਹਨਾਂ ਦੇ ਪਿੰਡ ਪਹੁੰਚਾਉਣ ਲਈ ਬਿਆਸ ਦਰਿਆ ਦੇ ਪਾਣੀ ਦੇ ਵਿੱਚ ਘੇਰੇ ਦੇ ਵਿੱਚੋਂ ਬਾਹਰ ਕੱਢਿਆ, ਜਿੱਥੇ ਕਿ ਲੋਕਾਂ ਦਾ ਕਹਿਣਾ ਹੈ ਕਿ ਇਹ ਲੋਕ ਆਪਣੇ ਰਿਸ਼ਤੇਦਾਰਾਂ ਨੂੰ ਵੱਖ-ਵੱਖ ਖੇਤਰਾਂ ਤੋਂ ਇੱਥੇ ਤਿਉਹਾਰ ਮਨਾਉਣ ਆਏ ਸੀ, ਪਰ ਜਦੋਂ ਬਾਹਰ ਨਿਕਲਿਆ ਤਾਂ ਪਾਣੀ ਨੇ ਇਹਨਾਂ ਨੂੰ ਘੇਰਾ ਪਾ ਲਿਆ।
ਭਾਜੀ, ਮੈਂ ਪਿੰਡ ਬੂਟਾ ਤੋਂ ਆਇਆ ਵਾਂ, ਯਾਨੀ ਕਿ ਮੌਕੇ ਸਿਰ ਦੇਖ ਰਿਹਾ ਪਾਣੀ ਬਹੁਤ ਚੜ੍ਹਿਆ, ਟਰਾਲੀਆਂ ਟਰੈਕਟਰਾਂ ਦੇ ਬੱਚੇ ਮਾਲ ਡੰਗਰ ਲਈ ਜਾਂਦੇ ਆ। ਹਾਂਜੀ, ਇਹਨਾਂ ਦੀ ਕੋਈ ਸਹਾਇਤਾ ਕੀਤੀ ਜਾਵੇ।
ਕੋਈ ਸਰਕਾਰ ਵੱਲੋਂ ਕੋਈ ਸਹਾਇਤਾ ਹੋਈ ਹੈ?
ਹਾਂਜੀ, ਸਹਾਇਤਾ ਕੋਈ ਨਹੀਂ ਹਾਲੇ ਹੋਈ।
ਜੀ ਬਹੁਤ ਜ਼ਿਆਦੇ ਨੇ, ਪਾਣੀ ਬਹੁਤ ਜ਼ਿਆਦਾ ਪਿੱਛੋਂ ਆਉਂਦਿਆ ਵੇ। ਆਪਣੇ ਜਿੰਨਾ ਝੋਨਾ ਲਾਇਆ ਹੋਇਆ ਸਾਰਾ ਸਾਡਾ ਖਰਾਬ ਹੋ ਗਿਆ ਵੇ, ਜਿੰਨੀ ਫਸਲ ਹੈ ਸਭ ਡੁੱਬੀ ਹੋਈ ਹੈ।
ਕਿਹੜੀ ਕਿਹੜੀ ਫਸਲ ਜ਼ਿਆਦਾਤਰ ਇੱਥੇ ਹੁੰਦੀ ਹੈ ਤੇ ਕਿੰਨੇ ਕੁ ਲੋਕ, ਕਿਹੜਾ ਪਿੰਡ ਪੈਂਦਾ ਹੈ?
ਆਪਣਾ ਪਿੰਡ ਦੁੱਲਾਪੁਰ ਪੈਂਦਾ ਨਾਲ ਜੀ, ਆਪਣੇ ਮੰਡ ਦੇ ਨਾਲ ਹੀ ਹੈ ਜੀ, ਤੇ ਉਹਦੇ ਵਿੱਚ ਕਿ ਪਾਣੀ ਦੁੱਲਾਪੁਰ ਦੇ ਵੀ ਕੋਲ ਉੱਪੜ ਗਿਆ ਜੀ ਤੇ ਪਾਣੀ ਦੀ ਮਾਤਰਾ ਜ਼ਿਆਦਾ ਹੋਈ ਹੈ।
ਕੀ ਪਿੰਡ ਦੇ ਲੋਕ ਇੱਥੇ ਰਹਿੰਦੇ ਆ? ਕਿੰਨੇ ਕੁ ਲੋਕ?
ਹਾਂਜੀ, ਹੈਗੇ ਨੇ ਇੱਥੇ ਤੀਹ ਚਾਲੀ ਘਰ ਹੈਗੇ ਨੇ ਜਿਹੜੇ ਇੱਥੇ ਰਹਿੰਦੇ ਨੇ, ਉਹ ਡਰੇ ਪਏ ਨੇ ਸਾਰੇ।
ਕਿੰਨਾ ਕੁ ਪਾਣੀ ਘਰਾਂ 'ਚ ਇਸ ਟਾਈਮ
ਘਰਾਂ 'ਚ ਪਾਣੀ ਭਾਜੀ ਥੋੜਾ ਹੀ ਹੈ ਤੱਕਰ, ਤੇ ਮਤਲਬ ਕਿ ਜਿੱਦਾਂ ਹੁਣ ਮਾਤਰਾ ਵਧਣ ਦੀ ਪਾਣੀ ਦੀ, ਜਦੋਂ ਪਾਣੀ ਚੜਦਾ ਬਹੁਤ ਜ਼ਿਆਦਾ ਤੇ ਉਦੋਂ ਫਿਰ ਸਾਰੇ ਡੁੱਬ ਜਾਂਦੇ, ਝੋਨਾ ਫਸਲ ਕੁਛ ਨਹੀਂ ਬਚਦੀ ਹੈਗੀ। ਦੋ ਹਜ਼ਾਰ ਤੇਈ 'ਚ ਵੀ ਇੱਦਾਂ ਹੋਇਆ ਸੀ, ਕਹਿੰਦੇ ਗੌਰਮੈਂਟ ਨੂੰ ਕੁਛ ਮਿਲੇਗਾ, ਉਦੋਂ ਵੀ ਕੱਖ ਨਹੀਂ ਮਿਲਿਆ ਹੈਗਾ। ਸਭ ਇੱਦਾਂ ਰੋ ਪਿੱਟ ਕੇ ਵਿਚਾਰੇ ਚੱਲ ਗਏ, ਠੇਕੇ ਵੀ ਉਹਨਾਂ ਨੂੰ ਆਪਣੇ ਪੈਸੇ ਦਿੱਤੇ, ਮਤਲਬ ਕਿ ਮੁੱਲ ਦੇਣੇ ਪਏ।
ਜ਼ਿਆਦਾਤਰ ਇਸ ਇਲਾਕੇ 'ਚ ਫਸਲ ਕਿਹੜੀ ਕਿਹੜੀ ਹੁੰਦੀ?
ਆਪਣੇ ਇੱਥੇ ਜੀ ਜ਼ਿਆਦਾ ਝੋਨਾ, ਕਣਕ ਵੀ ਤੇ ਝੋਨਾ ਲਾਉਂਦੇ ਨੇ ਬੰਦੇ ਬਸ। ਉਹ ਵੀ ਫਸਲਾਂ ਜਦੋਂ ਪਿਛਲੀ ਵਾਰ ਤੇਈ 'ਚ ਤਾਂ ਕੁਛ ਵੀ ਨਹੀਂ ਬਚਿਆ ਹੈਗਾ, ਜਿੰਨੀ ਫਸਲ ਸਭ ਖਰਾਬ ਹੋ ਗਈ।
ਤੇ ਪਾਣੀ ਆਦੇ ਗਲ ਗਲ 'ਚ ਪਾਣੀ ਆਇਆ ਹੈ, ਕੋਈ ਸੜਕ ਨਹੀਂ ਦਿੱਤੀ ਪਿੰਡਾਂ ਦੀ, ਕੋਈ ਕੁਛ ਨਹੀਂ ਤੇ ਸਾਰੇ ਨਿਆਣੇ ਮੱਝਾਂ ਸਭ ਪਿੰਡ ਚੋਂ ਬਾਹਰ ਕੱਢਦੇ ਪਿਆ।
ਔਰ ਜੇਕਰ ਗੱਲ ਕੀਤੀ ਜਾਵੇ ਤੇ ਕੋਈ ਖਾਣ ਪੀਣ ਵਾਸਤੇ ਜਾਂ ਬਿਜਲੀ ਬੰਦ ਹੈ ਜਾਂ ਨਹੀਂ ਬੰਦ ਹੈ?
ਬੰਦ ਹੈ।
ਭਾਜੀ, ਕੀ ਹਾਲਾਤ ਆ ਪਾਣੀ ਨੂੰ ਲੈ ਕੇ ਜਿਹੜੇ ਲੋਕ ਆ ਰਹੇ ਆ ਔਰ ਲਗਾਤਾਰ ਪਾਣੀ ਜਿਹੜਾ ਵੱਧਦਾ ਜਾ ਰਿਹਾ?
ਭਾਜੀ, ਹਾਲਾਤ ਤਾਂ ਬਹੁਤ ਮਾੜੇ ਆ ਜੀ।
ਕਿਹੜਾ ਏਰੀਆ?
ਆਪਣਾ ਪਿੰਡ ਬਦੁੱਲਾਪੁਰ ਪੈਂਦਾ।
ਔਰ ਕੀ ਕਹਿਣਾ ਚਾਹੋਗੇ ਇਸ ਏਰੀਆ ਦੇ ਪਾਣੀ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ?
ਲਗਾਤਾਰ ਵੱਧ ਰਿਹਾ ਪ੍ਰਸ਼ਾਸਨ, ਇਹੀ ਸਾਡੀ ਬੇਨਤੀ ਆ ਜੀ, ਸਾਡੀ ਫਰਿਆਦ ਸੁਣੀ ਜਾਏ। ਨਾ ਸੜਕ ਦੀਦੀ ਆ ਨਾ ਕੁਛ, ਆਉਣ ਜਾਣ ਆਇਆ ਜਾਏ ਬੰਦ ਹੋ ਗਈ ਆ ਸਾਡੀ।
ਠੀਕ ਹੈ।
ਕੱਲ ਨੂੰ ਸਾਡਾ ਕੋਈ ਪਰਿਵਾਰ ਬਿਮਾਰ ਹੁੰਦਾ, ਅਸੀਂ ਕਿੱਥੇ ਲੈ ਜਾ ਕਿ- ਕਿੱਦਾਂ ਲਿਜਾ ਸਕਦੇ ਹਾਂ?
ਔਰ ਜਿਹੜਾ ਛੋਟੇ ਛੋਟੇ ਬੱਚੇ ਆ ਰਹੇ, ਲੱਗਦਾ ਵੀ ਕਿ ਇੱਕ ਪਾਸੇ ਦਾ ਪ੍ਰਸ਼ਾਸਨ ਕਹਿ ਰਿਹਾ ਕਿ ਇਹ ਟੋਭਿਆਂ ਤੋਂ ਬਾਹਰ ਨਿਕਲਿਆ ਜਾਵੇ।
ਨਹੀਂ, ਸਾਨੂੰ ਤਾਂ ਅਜੇ ਤੱਕ ਕਿਸੇ ਨੇ ਦੱਸਿਆ ਨਹੀਂ ਤੇ ਯਕਦਮ ਪਾਣੀ ਛੱਡਤਾ ਵਾ। ਸਾਡੇ ਹਾਲ ਬਹੁਤ ਹੀ ਮਾੜੇ ਆ ਸਾਡੇ ਪਿੰਡ ਦੇ।
ਲੋਕ ਕਿੱਦਾਂ ਆਉਂਦੇ ਜਾਂਦੇ ਆ?
ਬਹੁਤ ਮੁਸ਼ਕਲ ਆਉਣ ਲੱਗੇ ਆ ਜੀ, ਕਈ ਵਿਚਾਰੇ ਤਰ ਕੇ ਆਉਣ ਲੱਗੇ ਆ।
ਦੇਖੋ ਕਿਦਾਂ ਰਿਹਾ।
ਤੇ ਉਹ ਦੇਖੋ ਜੀ ਕਿੱਦਾਂ ਆ ਰਿਹਾ, ਤੁਹਾਡੇ ਸਾਹਮਣੇ ਹੀ ਆ ਤੁਹਾਡੇ।
ਬਦੁੱਲਾਪੁਰ, ਭੈਣੀ ਮਿਰਜੇ ਖਾਂ, ਮਣਿਆਦੀਆਂ, ਮਿਆਣਾ ਮੈਣੀ, ਮ- ਇਹ ਮੈਂ- ਮੇਵਾ ਮਿਆਣੀ।
ਇਹ ਫਸਲ ਸਾਰੇ ਡੁੱਬੇ ਪਏ ਨੇ, ਇਹਨਾਂ ਦਾ ਖਤਰਾ ਹੀ ਹੈ, ਕੋਈ ਇਹਨਾਂ ਦਾ ਹਾਲਾਤ ਹੈ ਨਹੀਂ। ਬਹੁਤ ਨੁਕਸਾਨ ਹੈ, ਬਹੁਤ ਜ਼ਿਆਦਾ ਨੁਕਸਾਨ ਹੈ, ਥੋੜਾ ਨਹੀਂ।
ਜ਼ਿਆਦਾਤਰ ਇਸ ਇਲਾਕੇ 'ਚ ਫਸਲ ਕਿਹੜੀ ਕਿਹੜੀ ਹੁੰਦੀ ਹੈ ਔਰ ਜ਼ਿਮੀਂਦਾਰ?
ਇਹਦੇ ਇਹਦੇ ਵਿੱਚ ਜੀ ਗੰਨਾ ਤੇ ਆਪਣਾ ਝੋਨਾ ਜ਼ਿਆਦਾ ਹੁੰਦਾ ਹੈ।
ਜੀ। ਔਰ ਜਿਹੜਾ ਪਾਣੀ ਛੱਡਿਆ ਜਾ ਰਿਹਾ, ਉਸ ਪਾਣੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਤੇ
ਬਰਸਾਤ ਵੀ ਲਗਾਤਾਰ ਜਿਹੜੀ ਸ਼ੁਰੂ ਹੋ ਰਹੀ ਹੈ।
ਅਸੀਂ ਤੇ ਕਹਿੰਦੇ ਆ ਵੀ ਬਾਬਾ ਮਿਹਰ ਕਰੇ ਤੇ ਪਾਣੀ ਲਹਿ ਜਾਵੇ ਤੇ ਅਸੀਂ ਜ਼ਿਮੀਂਦਾਰ ਬਚ ਜਾਣ, ਨਹੀਂ ਤੇ ਬਹੁਤ ਮਾੜਾ ਹਾਲਤ ਹੋਏਗੀ। ਸਾਨੂੰ ਪਿੰਡ ਨੂੰ ਵੀ ਸਾਡਿਆਂ ਨੂੰ ਖਤਰਾ ਹੈ ਵੀ ਇਹ ਜਿਹੜਾ ਹਾਲਾਤ ਬਣ ਗਿਆ ਹੈ, ਇਹ ਸਾਡੇ ਬਹੁਤ ਖਤਰਾ ਹੈ ਇੱਥੇ ਪਾਣੀ ਦਾ।
ਜਿਹੜਾ ਇਹ ਜੰਗਲ ਦਾ ਏਰੀਆ ਪੈਂਦਾ, ਕੀ ਇਹਦੇ ਵਿੱਚ ਵੀ ਪਾਣੀ ਹੈਗਾ?
ਪਾਣੀ ਹੈ ਜੀ, ਸਾਰੇ ਪਾਣੀ ਫਿਰ ਗਿਆ ਹੈ।
ਸਾਰੇ ਪਾਣੀ
ਹਾਂਜੀ, ਪਾਣੀ ਜੀ ਜੰਗਲ 'ਚ ਵੀ ਸਾਰੇ ਪਾਣੀ, ਹਾਂਜੀ, ਦਰਿਆ 'ਚ ਕਰ ਪਾਣੀ ਹੀ ਪਾਣੀ।
ਪਾਣੀ ਪਾਣੀ ਹੋ ਰਿਹਾ।
ਦੱਸ ਦਈਏ ਕਿ ਪਹਾੜੀ ਖੇਤਰਾਂ ਦੇ ਵਿੱਚ ਭਾਰੀ ਬਰਸਾਤ ਦੇ ਕਾਰਨ ਹੁਣ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ, ਜਿਹਦੇ ਚੱਲਦੇ ਨੇੜਲੇ ਪਿੰਡਾਂ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ, ਜੋ ਕਿ ਲੋਕਾਂ ਦੇ ਲਈ ਮੁਸ਼ਕਲ ਦਾ ਕਾਰਨ ਬਣ ਗਿਆ। ਇਸ ਦੌਰਾਨ ਲੋਕ ਪਸ਼ੂਆਂ ਅਤੇ ਲੋਕਾਂ ਨੂੰ ਟਰਾਲੀ ਦੇ ਜ਼ਰੀਏ ਇੱਥੋਂ ਬਾਹਰ ਕੱਢ ਰਹੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।